Phillaur Garha road Creta car number P B zero seven B team double zero six nine ਜੋ ਤੇਜ਼ ਰਫਤਾਰ ਵਿੱਚ ਸੀ, ਗਣਪਤੀ ਜਿਊਲਰ ਤੇ ਬੁਟੀਕ ਦੀ ਦੁਕਾਨ ਤੇ ਟਕਰਾਉਣ ਤੋਂ ਬਾਅਦ ਐਕਟਿਵਾ ਸਕੂਟਰੀ ਤੇ ਜਾ ਵੱਜੀ। ਦੁਕਾਨ ਦੇ ਭੰਨੇ ਸ਼ੀਸ਼ੇ, ਕਰ ਦਿੱਤਾ ਡੇਢ ਤੋਂ ਦੋ ਲੱਖ ਦਾ ਨੁਕਸਾਨ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸ਼ੀਸ਼ੇ ਤੇ ਪੰਜਾਬ ਪੁਲਿਸ ਦਾ ਸਟਿੱਕਰ ਲੱਗਾ ਹੋਇਆ ਸੀ। ਕਾਰ ਡਰਾਈਵਰ ਗੱਡੀ ਛੱਡ ਕੇ ਆਪ ਤਾਂ ਫਰਾਰ ਹੋ ਗਿਆ, ਪਰ ਪੁਲਿਸ ਨੇ ਗੱਡੀ ਨੂੰ ਲੈ ਲਿਆ ਕਬਜ਼ੇ ਦੇ ਵਿੱਚ। ਇਹ ਵੀ ਦੱਸਿਆ ਗਿਆ ਹੈ ਕਿ ਸ਼ਾਇਦ ਉਸ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਜੀ, ਇੱਕ ਦ- ਦੁਕਾਨ ਦੇ ਵਿੱਚ ਗੱਡੀਆਂ ਵੜ ਗਈਆਂ, ਕੀ ਲੱਗਦਾ ਕਿੱਦਾਂ ਆ? ਲੈ ਲਓ ਥੋੜੀ ਜ਼ਿਆਦਾ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
ਭਾਜੀ, ਕੀ ਹੋਇਆ ਸਾਰਾ ਕੁਝ?
ਭਾਜੀ, ਮੈਂ ਅੰਦਰ ਬੈਠਾ ਸੀਗਾ ਦੁਕਾਨ ਤੇ, ਮੇਰੇ ਕੋਲ ਲੇਡੀਜ਼ ਕਸਟਮਰ ਸੀ, ਮੈਂ ਅਟੈਂਡ ਕਰਦਾ ਪਿਆ ਸੀ ਤੇ ਗੱਡੀ ਬਹੁਤ ਤੇਜ਼ ਆਈ ਆ। ਬੰਦੇ ਨੇ ਦਾਰੂ ਪੀਤੀ ਹੋਈ ਸੀ। ਗੱਡੀ ਉਹਨੇ ਮੇਰੀ ਦੁਕਾਨ ਤੇ, ਪਹਿਲਾਂ ਮੇਰੀ ਦੁਕਾਨ ਦੇ ਅੰਦਰ ਵਾੜੀ ਆ, ਮੁੜ ਕੇ ਇੱਧਰ ਆਹ ਵਾਲੀ ਦੁਕਾਨ ਦੇ ਅੰਦਰ ਵਾੜੀ ਆ। ਨੁਕਸਾਨ ਕਾਫੀ ਕਰ ਗਿਆ। ਮੇਰੀ ਦੁਕਾਨ ਵੀ ਸਾਰੀ ਫਰੰਟ ਸ਼ੋਕੇਸ ਵਗੈਰਾ ਸਾਰਾ ਕੁਝ ਭੰਨਤਾ ਉਹਨੇ। ਉਹ ਤਾਂ ਅਸੀਂ ਨੱਠ ਕੇ ਪਿੱਛੇ ਨੂੰ ਹੋ ਕੇ ਆਪਣੀ ਜਾਨ ਬਚਾ ਲਈ।
ਓਵਰ ਸਪੀਡ ਸੀ ਗੱਡੀ ਭਾਜੀ?
ਕਾਫੀ ਓਵਰ ਸਪੀਡ।
ਭਾਜੀ, ਕਿੱਥੇ ਦਾ ਬੰਦਾ, ਕੁਝ ਪਤਾ ਤੁਹਾਨੂੰ ਗੱਡੀ ਦਾ?
ਬੰਦਾ ਆਪਣੇ ਫਲੋਰ ਦਾ ਹੀ ਆ ਜੀ।
ਅੱਛਾ ਜੀ।
ਉਹਦੀ ਗੱਡੀ ਅਹ, ਪੁਲਿਸ ਥਾਣੇ ਲੈ ਗਏ ਆ ਫਲੋਰ।
ਅੱਛਾ ਜੀ, ਤੁਸੀਂ ਕੰਪਲੇਂਟ ਕਰਤੀ?
ਹਾਂਜੀ, ਅਸੀਂ ਕੰਪਲੇਂਟ।
ਭਾਜੀ, ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਹੋ ਹੀ ਗਿਆ ਜੀ, ਘੱਟੋ ਘੱਟ ਨਾ ਵੀ ਨਾ ਕਰਦੇ ਕਰਦੇ ਵੀ ਡੇਢ ਪੌਣੇ ਦੋ ਲੱਖ ਦਾ ਨੁਕਸਾਨ ਹੈ।
ਅੱਛਾ ਜੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਜੀ, ਮੇਰਾ ਜੋ ਵੀ ਨੁਕਸਾਨ ਹੋਇਆ ਇਹਨਾਂ ਦਾ ਹਰਜਾਨਾ ਭਰਾਇਆ ਜਾਵੇ।
ਠੀਕ ਹੈ ਜੀ।
ਹਾਂਜੀ ਸਰ, ਕੀ ਹੋਇਆ ਅੱਜ ਇੱਥੇ?
ਇੱਕ ਕਰੇਟਾ ਗੱਡੀ ਜਿਹੜੀ ਆ ਵਿਆਹ ਸਮਾਗਮ ਤੋਂ ਆਈ ਸੀ।
ਅੱਛਾ ਜੀ।
ਜਿਹੜੇ ਉਹਦੇ ਡਰਾਈਵਰ ਨੇ ਸ਼ਾਇਦ ਦਾਰੂ ਪੀਤੀ ਹੋਈ। ਉਹ ਮੋੜ ਮੋੜ ਦੇ ਨਾਲ ਹੀ ਉਹ ਦੁਕਾਨਾਂ, ਇੱਕ ਜਿਊਲਰ ਦੀ ਦੁਕਾਨ ਹੈ, ਇੱਕ ਦੂਜੀ ਦੁਕਾਨ ਹੈ ਕੱਪੜੇ ਪ੍ਰੈਸ ਵਗੈਰਾ ਦੀ ਜੇ। ਉਹਨਾਂ ਦੋਨਾਂ ਦੁਕਾ- ਦੁਕਾਨਾਂ ਦੇ ਜਿਹੜੇ ਸ਼ੀਸ਼ੇ ਭੰਨ ਦਿੱਤੇ ਆ ਤੇ ਦੂਜੀ ਦੁਕਾਨ ਦੇ ਵੀ ਜਿਹੜੀ ਸਕੂਟਰੀ ਸਕੂਟਰੀ ਦੇ ਵੀ ਉਹ ਦੂਜਾ ਭੰਨ ਤੋੜ ਕੀਤੀ ਆ ਉਹਦੇ ਵੀ।
ਅੱਛਾ ਜੀ। ਅੱਛਾ ਜੀ, ਤੇ ਇਹਦਾ ਸਰ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਹਿਸਾਬ ਨਾਲ?
ਨੁਕਸਾਨ ਤਾਂ ਹੁਣ ਅ, ਦਿਖਾ ਕੇ ਪਤਾ ਲੱਗਣਾ ਵੀ ਕਿੰਨਾ ਕੁ ਦੁਕਾਨਾਂ ਦੇ ਜਿਹੜੇ ਸ਼ੀਸ਼ੇ ਟੁੱਟੇ ਆ।
ਤੇ ਬੰ-
ਸਕੂਟਰੀ ਜਿਹੜੀ ਆ, ਸਕੂਟਰੀ ਵੀ ਕਾਫੀ ਜਿਹੜੀ ਆ ਭੱਜੀ ਆ।
ਅੱਛਾ ਜੀ।
ਤੇ
ਤੇ ਬੰਦਾ ਮੌਕੇ ਤੇ ਕਾਬੂ ਹੋ ਗਿਆ ਕਿ ਨਹੀਂ?
ਨਹੀਂ ਨਹੀਂ, ਬੰਦਾ ਜਿਹੜਾ ਆਪਣੀ ਕਰੇਟਾ ਗੱਡੀ ਛੱਡ ਕੇ ਭੱਜ ਗਿਆ। ਜਿਹੜੀ ਆ ਆਈ ਕਬਜ਼ੇ 'ਚ ਲੈ ਲਈ ਆ। ਅਗਲੀ ਕਾਰਵਾਈ ਜਿਹੜੀ ਆ ਮੈਂ ਦੇਖੂੰਗਾ, ਮੈਂ ਉਸ ਹਿਸਾਬ ਨਾਲ ਬਿਆਨਾਂ ਦੇ ਆਧਾਰ ਤੇ ਕਾਰਵਾਈ ਹੋਊਗੀ।
ਠੀਕ ਹੈ ਜੀ, thank you.